ਚਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। YouTube ਤੇ ਸਾਡੇ ਦੋ ਚੈਨਲ ਚੱਲਦੇ ਆ, ਜਿਹਨਾਂ ਨੂੰ ਤੁਸੀਂ ਬਹੁਤ ਭਰਵਾਂ ਹੁੰਗਾਰਾ ਦਿੰਦੇ ਆ, ਪਿਆਰ ਕਰਦੇ ਆ, ਵੀਡੀਓ ਨੂੰ ਲਾਈਕ ਕਰਦੇ ਆ, ਸ਼ੇਅਰ ਕਰਦੇ, ਕਮੈਂਟ ਵੀ ਕਰਦੇ ਆ। ਸਾਡੇ YouTube ਤੇ ਜਿਹੜੇ ਚੈਨਲ, ਉਹਨਾਂ ਦਾ ਨਾਮ ਹੈਗਾ Live Sidhu tv, number ਦੋ ਤੇ ਆ Sidhu Time T V. Sidhu Time T V ਵੀ ਮੋਨੋਟਾਈਜ਼ ਬਹੁਤ ਜਲਦੀ ਹੋਣ ਜਾ ਰਿਹਾ ਵਾ। ਜਿੰਨਾ ਤੁਸੀਂ ਉਹਨੂੰ ਜ਼ਿਆਦਾ ਪਿਆਰ ਕਰੋਗੇ, ਉਨਾ ਜਲਦੀ ਮੋਨੋਟਾਈਜ਼ ਹੋਊਗਾ। YouTube ਤੇ ਦੋ channel, Live Sidhu T V, Sidhu Time T V, YouTube ਤੇ ਮੇਰੇ ਦੋ ਚੈਨਲ ਚੱਲਦੇ ਆ। Facebook ਤੇ ਦੋ ਪੇਜ ਆ। ਇੱਕ ਪੇਜ ਦਾ ਨਾਮ ਹੈਗਾ Kulwarn Singh Sidhu, ਦੂਜੇ ਪੇਜ ਦਾ ਨਾਮ ਹੈਗਾ Sidhu C Moosewala। ਇਹਦਾ ਮੈਂ ਮੀਨਿੰਗ ਤੁਹਾਨੂੰ, ਸਿੱਧੂ ਸੀ ਦਾ ਮਤਲਬ ਸਿੱਧੂ ਚੱਕ ਮੂਸੇਵਾਲਾ। ਅਹ ਸਿੱਧੂ ਸੀ ਮੂਸੇਵਾਲੇ ਨੂੰ ਤੁਸੀਂ ਥੋੜ੍ਹਾ ਜਿਹਾ ਘੱਟ ਪਿਆਰ ਕਰਦੇ ਆ, ਉਹਦੇ ਵੀਡੀਓ ਨਹੀਂ ਤੁਸੀਂ ਲਾਈਕ ਕਰਦੇ। ਮੈਨੂੰ ਪੂਰੀ ਆਸ ਆ ਕਿ ਫੇਸਬੁੱਕ ਤੇ ਸਿੱਧੂ ਸੀ ਮੂਸੇਵਾਲੇ ਦੀ ਵੀ ਪੇਜ ਨੂੰ ਤੁਸੀਂ ਪੂਰਾ ਭਰਵਾਂ ਅਹ, ਹੁੰਗਾਰਾ ਦਿਓਗੇ, ਸਤਿਕਾਰ ਦਿਓਗੇ, ਕਿਉਂਕਿ ਇਹ ਵੀ ਮੋਨੋਟਾਈਜ਼ ਹੋਣ ਵਾਲੇ ਆ ਦੋਵੇਂ ਚੈਨਲ। ਇੰਸਟਾਗ੍ਰਾਮ ਤੇ Live Sidhu tv ਨੂੰ ਤੁਸੀਂ ਬਹੁਤ ਭਰਵਾਂ ਹੁੰਗਾਰਾ ਦੇ ਰਹੇ ਆ, ਬਹੁਤ ਉਹਤੇ ਲਾਈਕ ਆਉਂਦੇ, ਵਿਊ ਆਉਂਦੇ ਆ। ਮੈਨੂੰ ਹੋਰ ਆਸ ਇਹੀ ਆ ਕਿ ਮੇਰੇ ਪੰਜ ਚੈਨਲ ਜਿਹੜੇ ਨੈੱਟ ਤੇ ਚੱਲਦੇ ਆ, ਉਹਨਾਂ ਨੂੰ ਤੁਸੀਂ ਅ, ਆਪਣੇ ਮਿੱਤਰਾਂ ਸੱਜਣਾਂ ਤੋਂ ਸਬਸਕ੍ਰਾਈਬ ਕਰਾਉਂਗੇ, ਵੀਡੀਓ ਲਾਈਕ ਕਰਿਆ ਕਰੋ, ਸ਼ੇਅਰ ਕਰਾ ਦਿਆ ਕਰੋ। ਅ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।